ਤੁਹਾਡੇ ਸਾਹਮਣੇ ਨਾਮ ਲੱਗਿਆ, ਪੰਤਾਲੀ ਪੰਤਾਲੀ ਹਜ਼ਾਰ ਫੜਾਤਾ, ਕਿਸੇ ਨੂੰ ਕਿਹਾ ਕੋਈ ਇੱਕ ਰੁਪਿਆ ਦੇ ਦਿਓ?
ਦਿਨ ਜਮੇ ਨਹੀਂ। ਹੂੰ ਲਾਤਾ ਨਾ ਨਾ।
ਠੀਕ ਹੈ, ਇਹੀ ਚੀਜ਼ ਟਿਕਟ ਦੇ ਆ, ਤਿੰਨ ਬੰਦਿਆਂ ਨੂੰ ਪ੍ਰਾਈਜ਼ ਲੱਗਿਆ, ਤੁਸੀਂ ਆਏ, ਮੈਨੂੰ ਇਹ ਸੀ ਵੀ ਇੱਕ ਦਿਨ ਦੇ ਵਿੱਚ ਹੈਟ੍ਰਿਕ ਆਏ, ਠੀਕ ਹੈ, ਵੀ ਇਹ ਖਬਰ ਚੱਲਣੀ ਚਾਹੀਦੀ ਆ।
ਹੂੰ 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 ਵਾਕਈ ਵੱਡੀ ਗੱਲ ਆ,
ਪਰ ਤਿੰਨਾਂ ਬੰਦੇ ਕਹਿੰਦੇ ਜੀ ਅਸੀਂ ਕੈਮਰੇ ਸਾਹਮਣੇ ਨਹੀਂ ਆਉਣਾ, ਠੀਕ ਹੈ।
ਸਾਹਮਣੇ ਨਹੀਂ ਆਉਂਦਾ।
ਇੱਕ ਬੰਦੇ ਨੇ ਕਿਹਾ, ਦੂਜਾ ਕਹਿੰਦਾ ਅਸੀਂ ਨਹੀਂ ਆਉਣਾ, ਤੀਜੇ ਨਾ ਮੈਂ ਕੀ ਮੂਹਰੋਂ ਕਹਿ ਵੀ ਫਿਰ ਤੁਹਾਡਾ ਪੰਤਾਲੀ ਜੀ ਕੰਮ ਨਿਬੜ ਗਿਆ, ਇਸ ਤੋਂ ਬਾਅਦ ਉਮੀਦ ਨਾ ਰੱਖੋ ਇਹ ਵੀ ਕੱਲ ਨੂੰ ਨਾਮ ਲੱਗੂ ਨਹੀਂ ਲੱਗੂਗਾ।
ਹੂੰ ਨਿਬੜ ਗਿਆ। ਹੂੰ ਹੂੰ ਵਾਕਈ ਕਿਉਂ?
ਉਹ ਸਾਡਾ ਵੀ ਵੀਰੇ ਮੇਰੀ ਗੱਲ ਸੁਣੋ, ਹੋਰ ਦੁਕਾਨਦਾਰ ਨੇ ਦਸ ਪਰਸੈਂਟ ਕਮਿਸ਼ਨ ਕੱਟ ਕੇ ਪਰਾਂ ਮਾਰਦੇ ਨੇ, ਅਸੀਂ ਕੋਈ ਪੈਸਾ ਤਾਂ ਨਹੀਂ ਲੈਂਦੇ ਅਗਲੇ ਤੋਂ, ਅਗਲੇ ਨੂੰ ਪੰਤਾਲੀ ਹਜ਼ਾਰ ਪੂਰਾ ਦੇ ਕੇ ਆਏ ਆ, ਠੀਕ ਹੈ।
ਹੂੰ ਹੂੰ ਹੂੰ
ਉੱਥੇ ਫਿਰ ਇੱਕ ਗੱਲ ਬੀਪੀ ਵੀ ਹਾਈ ਹੁੰਦਾ, ਗੁੱਸਾ ਵੀ ਚੜਦਾ।
ਹੂੰ
ਲੋਕ ਦੇਖੋ, ਮੈਂ ਕੋਈ ਉਹ ਨਹੀਂ ਕਰਦਾ ਨਾ ਵੀ ਕਿਸੇ ਤੋਂ ਕੋਈ ਆਪਾਂ ਕਹਿ ਦਈਏ ਇਹਦੇ ਭੁੱਖੇ ਆ, ਪਰ ਇੱਕ ਮਾਣ ਹੁੰਦਾ, ਸਤਿਕਾਰ ਹੁੰਦਾ, ਠੀਕ ਹੈ।
ਹੂੰ ਹੂੰ
ਤਿੰਨੇ ਬੰਦੇ ਆਏ ਗਏ, ਇੱਕ ਬੰਦਾ ਚਲੋ ਡੱਬਾ ਵੀ ਲਿਆ, ਦੂਜੇ ਦਾ ਡੱਬੇ ਵੀ ਨਹੀਂ ਲੈ ਕੇ ਆਏ।
ਨੱਬੇ ਲੈ
ਜੇ ਤੁਹਾਨੂੰ ਇੰਨੀ ਜਾਗ ਲੱਗਦੀ ਹੈ ਤੁਸੀਂ ਕੈਮਰੇ ਸਾਹਮਣੇ ਨਹੀਂ ਆਉਣਾ ਤਾਂ ਟਿਕਟ ਨਾ ਪਾਓ, ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ।
ਲੈ ਵੀ ਪੰਡ ਪੰਡ ਦੇ ਗੁੱਸੇ 'ਚ ਨੇ ਅੱਜ। ਵਾਕਈ ਯਾਰ ਗੁੱਸੇ 'ਚ ਹੋਣਾ ਵੀ ਚਾਹੀਦਾ।
ਹਾਂ, ਠੀਕ ਹੈ।
ਤੁਹਾਨੂੰ ਸਿਰਫ ਛੇ ਰੁਪਈਏ ਦੇ ਵਿੱਚ ਤੁਹਾਨੂੰ ਪੰਤਾਲੀ ਹਜ਼ਾਰ ਰੁਪਈਆ ਦਿੱਤਾ ਇੱਕ ਦਿਨ ਦੇ ਵਿੱਚ।
ਨਹੀਂ ਹੈਟ੍ਰਿਕ ਇੱਕ ਦਿਨ ਦੇ ਵਿੱਚ ਤਿੰਨ ਬੰਦਿਆਂ ਨੂੰ
ਛੇ ਛੇ ਰੁਪਏ ਟਿਕਟ ਦੇ ਨਾਲ ਪੰਤਾਲੀ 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 ਤਿੰਨ ਵਾਰ ਲੋਕਾਂ ਨੂੰ ਤਿੰਨ ਘਰ ਖੁਸ਼ ਕਰਤੇ। ਤੁਸੀਂ ਇੱਕ ਡੱਬਾ ਵੀ ਲੈ ਕੇ ਆ ਸਕੇ ਪੰਡਤ ਜੀ, ਵੱਡੀ ਗੱਲ ਹੈ ਹਨਾ।
ਡੱਬੇ ਨੂੰ ਸਾਡੇ ਮੈਂ
ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਲਾਟਰੀ ਦਾ ਨਾਮ ਆਉਂਦਾ ਤਾਂ ਵੱਡੇ ਪੱਧਰ ਤੇ ਪੰਡਿਤ ਲਾਟਰੀ ਮਲੇਰਕੋਟਲਾ, ਪੰਡਿਤ ਲਾਟਰੀ ਮਲੇਰਕੋਟਲਾ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਇੱਥੇ ਹਰ ਰੋਜ਼ ਹੀ ਲੱਖਾਂਪਤੀ ਹਜ਼ਾਰਾਂਪਤੀ ਲੋਕ ਬਣਦੇ ਨੇ। ਜਿਸ ਦਿਨ ਦੇ ਪੰਡਤ ਜੀ ਮਲੇਰਕੋਟਲਾ ਦੇ ਵਿੱਚ ਆਏ ਨੇ, ਲਗਾਤਾਰ ਜਿਹੜੇ ਕਿ ਲੋਕਾਂ ਨੂੰ ਕਹਿ ਦਈਏ ਵੀ ਪੈਸੇ ਵੰਡ ਰਹੇ ਨੇ, ਰੁਪਈਆਂ ਦੀ ਮਸ਼ੀਨ ਦੀ ਗੱਲ ਕਹਿ ਦਈਏ ਤਾਂ ਕੋਈ ਥੋੜ ਗੱਲ ਨਹੀਂ ਹੋਊਗੀ। ਲਗਾਤਾਰ ਲੋਕ ਇੱਥੋਂ ਆਉਂਦੇ ਨੇ, ਸਿਰਫ ਛੇ ਰੁਪਏ ਦੀ ਛੋਟੀ ਜਿਹੀ ਟਿਕਟ ਲੈ ਕੇ ਤਾਂ ਹਜ਼ਾਰਾਂ ਰੁਪਈਆ ਝੋਲੀਆਂ 'ਚ ਪਾ ਕੇ ਲੈ ਕੇ ਜਾਂਦੇ ਨੇ। ਅੱਜ ਵੀ ਇੱਥੋਂ ਆਏ ਤਿੰਨ ਪਰਿਵਾਰ, ਤਿੰਨ ਅਲੱਗ-ਅਲੱਗ ਪਿੰਡਾਂ 'ਚੋਂ ਲੋਕ ਹਜ਼ਾਰਾਂ ਰੁਪਈਏ ਆਪਣੀ ਝੋਲੀ ਵਿੱਚ ਪਾ ਕੇ ਲੈ ਗਏ। ਸੋ ਵੱਡੀ ਗੱਲ ਆ ਜੀ, ਲੋਕ ਆਸ ਲੈ ਕੇ, ਇੱਕ ਉਮੀਦ ਲੈ ਕੇ ਇੱਥੇ ਆਉਂਦੇ ਨੇ ਅਤੇ ਉਮੀਦਾਂ ਤੇ ਖਰੇ ਉਤਰਦੇ ਨੇ ਪੰਡਿਤ ਲਾਟਰੀ ਮਲੇਰਕੋਟਲਾ। ਸੋ ਮਿਲਾਂਗੇ ਪੰਡਿਤ ਜੀ, ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ।
ਹੂੰ ਲਗਾਤਾਰ ਲੋਕ ਜਿਹੜੇ ਕਿ ਝੋਲੀਆਂ ਭਰ ਕੇ ਰੁਪਈਏ ਲੈ ਜਾਂਦੇ ਨੇ ਸਿਰਫ ਛੇ ਰੁਪਏ ਟਿਕਟ ਪਾ ਕੇ।
ਛੇ ਰੁਪਏ ਟਿਕਟ ਪਾ ਕੇ ਤੁਸੀਂ ਮੇਰੇ ਹੱਥ ਵਿੱਚ ਟਿਕਟਾਂ ਨੇ, ਤਿੰਨ ਟਿਕਟਾਂ ਨੇ, ਪੰਤਾਲੀ ਪੰਤਾਲੀ ਹਜ਼ਾਰ ਰੁਪਏ ਪ੍ਰਾਈਜ਼ ਲੱਗਿਆ।
ਹੂੰ
ਪਰ ਮੈਂ ਇੱਕ ਤੁਹਾਡੇ ਜਰੀਏ ਪਹਿਲੇ ਬੇਨਤੀ ਕਰਦਾ ਵੀ ਜੇਕਰ ਤੁਹਾਨੂੰ ਕੋਈ ਇਨਾਮ ਲੱਗਦਾ ਤਾਂ ਉਹਦੇ ਪੂਰਾ ਐਨ ਪ੍ਰੋਸੈਸ ਪੂਰਾ ਕਰਿਆ ਕਰੋ।
ਹੂੰ
ਇਹ ਨਾ ਕਿਹਾ ਕਰੋ ਵੀ ਸਾਨੂੰ ਇਨਾਮ ਲੱਗ ਗਿਆ ਗੱਲ ਖਤਮ, ਠੀਕ ਹੈ।
ਹੂੰ
ਨਹੀਂ, ਜਦ ਤੁਸੀਂ ਆਉਣੇ ਹੋ ਪੰਡਿਤ ਕੋਲ ਆਉਣੇ ਹੋ, ਦੋ ਢਾਈ ਸੌ ਬੰਦਾ ਖੜਾ ਹੁੰਦਾ, ਕੀ ਜਦ ਤੁਹਾਨੂੰ ਲੋਕ ਨਹੀਂ ਦੇਖਦੇ?
ਹੂੰ ਦੇਖਦੇ, ਸਹੀ ਗੱਲ ਆ।
ਦੇਖਦੇ ਨਾ ਵੀ ਤੁਸੀਂ ਟਿਕਟ ਪਾਉਣਾ ਆ।
ਹੂੰ
ਜਦ ਤੁਹਾਨੂੰ ਇਨਾਮ ਲੱਗ ਗਿਆ ਤੁਸੀਂ ਲੋਕਾਂ ਕੋਲ ਆਉਣਾ ਨਹੀਂ, ਲੋਕਾਂ ਦੇ ਸਾਹਮਣੇ ਨਹੀਂ ਆਉਣਾ ਨਾ, ਫਿਰ ਇਸ ਤੋਂ ਬਿਹਤਰ ਤੁਸੀਂ ਟਿਕਟ ਪਾਓ ਹੀ ਨਾ ਯਾਰ, ਠੀਕ ਹੈ।
ਹੂੰ ਹੂੰ ਹੂੰ
ਨਹੀਂ ਤੁਸੀਂ ਇੱਕ ਗੱਲ ਦੇਖੋ, ਲੋਕ ਸਾਡੇ ਕੋਲ ਆਉਂਦੇ ਨੇ, ਟਿਕਟ ਪਾਉਣ ਲੱਗੇ ਕਹਿਣਗੇ ਵੀ ਪੰਡਿਤ ਜੀ ਅੱਧੇ ਦੇ ਦਾਂਗੇ, ਆਦੇ ਮੈਂ ਕਿਸੇ ਤੋਂ ਮੰਗਦਾ ਤਾਂ ਨਹੀਂ, ਤੁਹਾਡੇ ਸਾਹਮਣੇ ਨਾਮ ਲੱਗਿਆ ਪੰਤਾਲੀ ਪੰਤਾਲੀ ਹਜ਼ਾਰ ਫੜਾਤਾ, ਕਿਸੇ ਨੂੰ ਕਿਹਾ ਕੋਈ ਇੱਕ ਰੁਪਿਆ ਦੇ ਦਿਓ?
ਨਾ ਕਦੇ ਨਹੀਂ, ਜਮੇ ਨਹੀਂ। ਹੂੰ ਲਾਤਾ ਨਾ ਨਾ।
ਠੀਕ ਹੈ, ਇਹੀ ਚੀਜ਼ ਟਿਕਟ ਦੇ ਆ, ਤਿੰਨ ਬੰਦਿਆਂ ਨੂੰ ਪ੍ਰਾਈਜ਼ ਲੱਗਿਆ, ਤੁਸੀਂ ਆਏ, ਮੈਨੂੰ ਇਹ ਸੀ ਵੀ ਇੱਕ ਦਿਨ ਦੇ ਵਿੱਚ ਹੈਟ੍ਰਿਕ ਆਏ, ਠੀਕ ਹੈ, ਵੀ ਇਹ ਖਬਰ ਚੱਲਣੀ ਚਾਹੀਦੀ ਆ।
ਹੂੰ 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 ਵੱਡੀ ਗੱਲ ਆ।
ਪਰ ਤਿੰਨਾਂ ਬੰਦੇ ਕਹਿੰਦੇ ਜੀ ਅਸੀਂ ਕੈਮਰੇ ਸਾਹਮਣੇ ਨਹੀਂ ਆਉਣਾ।
ਸਾਹਮਣੇ ਨਹੀਂ ਆਉਂਦਾ।
ਠੀਕ ਹੈ, ਇੱਕ ਬੰਦੇ ਨੇ ਕਿਹਾ, ਦੂਜਾ ਕਹਿੰਦਾ ਅਸੀਂ ਨਹੀਂ ਆਉਣਾ, ਤੀਜੇ ਨਾ ਮੈਂ ਕੀ ਮੂਹਰੋਂ ਕਹਿ ਵੀ ਫਿਰ ਤੁਹਾਡਾ ਪੰਤਾਲੀ ਜੀ ਕੰਮ ਨਿਬੜ ਗਿਆ, ਇਸ ਤੋਂ ਵੱਧ ਉਮੀਦ ਨਾ ਰੱਖੋ ਇਹ ਵੀ ਕੱਲ ਨੂੰ ਨਾਮ ਲੱਗੂ ਨਹੀਂ ਲੱਗੂਗਾ।
ਹੂੰ ਨਿਬੜ ਗਿਆ। ਹੂੰ ਹੂੰ ਵਾਕਈ ਕਿਉਂ ਉਹ ਉਹਨਾਂ ਨੇ ਸਿਰਫ ਆਪਣਾ ਸੋਚ ਲਿਆ। ਉਹ ਵੀ ਮੈਂ ਨਾ ਪੁੱਛੀ ਉਹਨਾਂ ਨੂੰ ਗੱਲ ਵੀ ਤੁਸੀਂ ਵੀ ਕਿਸੇ ਦੀ ਵੀਡੀਓ ਦੇਖ ਕੇ ਆਏ ਹੋ, ਕਿਸੇ ਨੂੰ ਨਾਮ ਲੱਗਿਆ, ਤੁਹਾਡੇ ਦਿਲ 'ਚ ਵੀ ਆਸ ਜਾ ਕੇ ਤੁਸੀਂ ਆਏ, ਤੁਹਾਡੇ ਦੇ ਕੋਈ ਹੋਰ ਆਉਂਦਾ।
ਹਾਂਜੀ, ਹੂੰ ਹਾਂ, ਆਏ ਹੋਰ ਆਉਂਦਾ ਤੇ ਲੋਕਾਂ ਦੇ ਕੋਲ ਸਾਡਾ ਵੀ ਵੀਰੇ ਮੇਰੀ ਗੱਲ ਸੁਣੋ, ਹੋਰ ਦੁਕਾਨਦਾਰ ਨੇ ਦਸ ਪਰਸੈਂਟ ਕਮਿਸ਼ਨ ਕੱਟ ਕੇ ਪਰਾਂ ਮਾਰਦੇ ਨੇ, ਅਸੀਂ ਕੋਈ ਪੈਸਾ ਤਾਂ ਨਹੀਂ ਲੈਂਦੇ ਅਗਲੇ ਤੋਂ, ਅਗਲੇ ਨੂੰ ਪੰਤਾਲੀ ਹਜ਼ਾਰ ਪੂਰਾ ਦੇ ਕੇ ਆਏ ਆ।
ਹੂੰ ਹੂੰ ਹੂੰ
ਠੀਕ ਹੈ, ਉੱਥੇ ਫਿਰ ਇੱਕ ਗੱਲ ਬੀਪੀ ਵੀ ਆਈ ਹੁੰਦਾ, ਗੁੱਸਾ ਵੀ ਚੜਦਾ। ਲੋਕ ਦੇਖੋ, ਮੈਂ ਕੋਈ ਉਹ ਨਹੀਂ ਕਰਦਾ ਨਾ ਵੀ ਕਿਸੇ ਕੋਈ ਆਪਾਂ ਕਹਿ ਇਹਦੇ ਭੁੱਖੇ ਆ, ਪਰ ਇੱਕ ਮਾਣ ਹੁੰਦਾ, ਸਤਿਕਾਰ ਹੁੰਦਾ।
ਹੂੰ ਹੂੰ ਹੂੰ
ਠੀਕ ਹੈ, ਤਿੰਨੇ ਬੰਦੇ ਆਏ ਗਏ, ਇੱਕ ਬੰਦਾ ਚਲੋ ਡੱਬਾ ਵੀ ਲਿਆ, ਦੂਜੇ ਦਾ ਡੱਬੇ ਵੀ ਨਹੀਂ ਲੈ ਕੇ ਆਏ। ਠੀਕ ਹੈ, ਖਾਣਾ ਦਾ ਮੈਂ ਹੈ ਨਹੀਂ, ਵੰਡਣਾ ਦਾ ਲੋਕਾਂ ਜੀ ਆ ਵੀ ਯਾਰ ਥੋੜਾ ਬਹੁਤਾ ਅਹਿਸਾਸ ਤਾਂ ਕਰੋ ਨਾ।
ਡੱਬੇ ਵੀ ਲੈ ਕੇ, ਹਾਂ। ਹੂੰ ਲੋਕਾਂ ਨੇ ਖਾਣਾ। ਹੂੰ
ਜੇ ਤੁਹਾਨੂੰ ਇੰਨੀ ਜੱਗ ਲੱਗਦੀ ਹੈ, ਤੁਸੀਂ ਕੈਮਰੇ ਸਾਹਮਣੇ ਨਹੀਂ ਆਉਣਾ ਤਾਂ ਟਿਕਟ ਨਾ ਪਾਓ, ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ।
ਲੈ ਵੀ ਪੰਡ ਪੰਡ ਦੇ ਗੁੱਸੇ 'ਚ ਨੇ ਅੱਜ। ਵਾਕਈ ਯਾਰ ਗੁੱਸੇ 'ਚ ਹੋਣਾ ਵੀ ਚਾਹੀਦਾ।
ਹਾਂ, ਠੀਕ ਹੈ ਨੀ,
ਤੁਹਾਨੂੰ ਸਿਰਫ ਛੇ ਰੁਪਈਏ ਦੇ ਵਿੱਚ ਤੁਹਾਨੂੰ ਪੰਤਾਲੀ ਹਜ਼ਾਰ ਰੁਪਈਆ ਦਿੱਤਾ ਇੱਕ ਦਿਨ ਦੇ ਵਿੱਚ, ਛੇ ਛੇ ਰੁਪਈਏ ਟਿਕਟ ਦੇ ਨਾਲ ਪੰਤਾਲੀ ਪੰਤਾਲੀ ਪੰਤਾਲੀ, ਤਿੰਨ ਵਾਰ ਲੋਕਾਂ ਨੂੰ ਤਿੰਨ ਘਰ ਖੁਸ਼ ਕਰਤੇ।
ਹੈਟ੍ਰਿਕ ਇੱਕ ਦਿਨ ਦੇ ਵਿੱਚ ਤਿੰਨ ਬੰਦਿਆਂ ਨੂੰ
ਤੁਸੀਂ ਇੱਕ ਡੱਬਾ ਵੀ ਨਹੀਂ ਲੈ ਕੇ ਆ ਸਕੇ, ਪੰਡਤ ਦੀ ਵੱਡੀ ਗੱਲ ਹੈ ਹਨਾ।
ਡੱਬੇ ਨੂੰ ਸਾਡੇ ਮੈਂ ਮੇਰੇ ਤਾਂ ਬਥੇਰੇ ਗੱਲ ਤਾਂ ਇਹ ਵੀ ਤੁਸੀਂ ਕੈਮਰੇ ਸਾਹਮਣੇ ਵੀ ਨਹੀਂ ਆ ਰਹੇ ਹੈ।
ਆ ਚਲੋ ਫੇਰ ਵੀ ਮਾੜ ਕੈਮਰੇ ਸਾਹਮਣੇ ਨਹੀਂ ਆ ਰਹੇ। ਹਾਂ।
ਲੋਕਾਂ ਦੇ ਨੈਗੇਟਿਵ ਕਮੈਂਟ ਆਉਂਦੇ ਨੇ, ਲੋਕ ਕਹਿੰਦੇ ਨੇ ਪੰਡ ਕੋਲ ਨਾਮ ਨਹੀਂ ਲੱਗਦੇ, ਪੰਡ ਕੋਲ ਆ ਨਹੀਂ ਹੁੰਦਾ ਬਾੜੀ, ਉਹਨਾਂ ਨੂੰ ਮੈਂ ਜਵਾਬ ਕਿਵੇਂ ਦਊਂ ਬਈ ਫਿਰ ਮੈਂ ਕਿਵੇਂ ਸ਼ੋਅ ਕਰੂੰਗਾ ਵੀ ਉਹਨਾਂ ਨੂੰ ਨਾਮ ਲੱਗਿਆ?
ਹੂੰ ਸੋ ਬਾਕੀ ਜੀ ਬਹੁਤ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਵੀਡੀਓ ਬਣਾਉਣ ਤੋਂ ਝਿਜਕ ਜਾਂਦੇ ਨੇ ਵੀ ਅਸੀਂ ਵੀਡੀਓ ਨਹੀਂ ਬਣਾਉਣੀ।
ਐ ਜੀ ਆਪਣੀ ਤਾਂ ਗੱਲ ਸਹੀ ਹੈ, ਜੇ ਸਾਡੇ ਕੋਲੋਂ ਇਨਾਮ ਲੱਗਦਾ ਮੈਂ ਤਾਂ ਕਸਟਮਰ ਦੀ ਵੀਡੀਓ ਬਣਾਉਂਗਾ ਤੇ ਸੋਸ਼ਲ ਮੀਡੀਆ ਪਊਗੀ, ਜੇ ਕਿਸੇ ਨੇ ਵੀਡੀਓ ਨਹੀਂ ਪਾਉਣੀ ਆਪਣੇ ਕੋਲ ਟਿਕਟ ਨਾ ਪਾਵੇ, ਸਿੱਧੀ ਜੀ ਗੱਲ।
ਹੂੰ ਹੂੰ ਲੈ ਵੀ ਠੀਕ ਆ, ਜਿਹਨੂੰ ਨਹੀਂ ਹੈਗਾ ਡਰ ਲੱਗਦਾ ਸੋਸ਼ਲ ਮੀਡੀਆ ਦੇ ਉੱਪਰ, ਉਹ ਕਹਿੰਦੇ ਵੀ ਬੇਸ਼ੱਕ ਟਿਕਟ ਨਾ ਪਾਓ, ਪਰ ਜੇ ਇੱਥੇ ਇਨਾਮ ਲੱਗੂ ਕਹਿੰਦੇ ਵੀ ਅਸੀਂ ਵੀਡੀਓ ਜ਼ਰੂਰ ਪਾਵਾਂਗੇ, ਕਿਉਂਕਿ ਇਹ ਲੋਕਾਂ ਦੀ ਭਲਾ ਗਾ ਇਹ।
ਹਾਂ, ਲੋਕਾਂ ਦਾ ਭਲਾ ਨਹੀਂ ਵੀਰੇ, ਲੋਕ ਕਮੈਂਟ ਦਾ ਦੇਖੋ ਕਿੰਨਾ ਕਰਦੇ, ਜਵਾਬ ਕਿਵੇਂ ਦੇਵਾਂ ਫਿਰ ਮੈਂ ਲੋਕਾਂ ਨੂੰ, ਕਿਵੇਂ ਅਗਲੇ ਨੂੰ ਸਾਬਤ ਕਰਾਂ?
ਹੂੰ ਜਵਾਬ ਕਿਵੇਂ ਦਵਾਂ, ਲੋਕ ਕਹਿੰਦੇ ਨੇ। ਹੂੰ
ਆਹ ਮੇਰੇ ਕੋਲ ਟਿਕਟਾਂ ਨੇ, ਬੰਦੇ ਕਿੱਥੇ ਨੇ? ਇਨਾਮ ਵਾਲੀ ਟਿਕਟਾਂ ਨੇ, ਬੰਦੇ ਕਿੱਥੇ?
ਹੂੰ
ਬੰਦੇ ਵਾਗੇ।
ਹਾਂ, ਅਗਲਾ ਕਹਿੰਦਾ ਉਹ ਹਜੇ ਉਹੀ ਕਹੀ ਜਾਂਦੇ ਨੇ, ਇਹ ਵੀ ਗੱਲ ਹੈ ਨਾ।
ਗੱਲ ਉਹ ਹੈ ਨਾ, ਮੈਂ ਵੀ ਆਪਦਾ ਇੱਕ ਸਾਬਤ ਕਰਨੀ ਚੀਜ਼ ਵੀ ਬਾਈ ਵਾਕਈ ਸਾਡੇ ਕੋਲ ਇਨਾਮ ਲੱਗ ਰਹੇ ਨੇ।
ਹਾਂ। ਹੂੰ
ਪਰ ਮੈਂ ਇਹ ਤੁਹਾਨੂੰ ਹੁਣ ਵੀ ਵਾਰ-ਵਾਰ ਕਹਿ ਰਿਹਾ, ਤੁਹਾਡੇ ਜਰੀਏ ਕਹਿ ਰਿਹਾ, ਜਿਸ ਨੂੰ ਕਿਸੇ ਵੀਡੀਓ ਤੋਂ ਇਤਰਾਜ਼ ਆ ਤਾਂ ਪੰਡਿਤ ਲਾਟਰੀ ਮਲੇਰਕੋਟਲਾ ਤੇ ਟਿਕਟ ਪਾਉਣ ਨਾ ਆਓ।
ਹੂੰ ਆਓ।
ਮੇਰੇ ਤਾਂ ਕੈਮਰੇ ਵੀ ਲੱਗੇ ਹੋਏ ਨੇ, ਹੁਣ ਵੀਡੀਓ ਬਣਨ ਤੋਂ ਨਾ ਮੇਰੇ ਕੈਮਰਿਆਂ 'ਚ ਵੀ ਕਹਿ ਦੋਗੇ ਪੈਸੇ ਲੈਂਦੇ ਨੇ, ਇਹ ਥੋੜ੍ਹਾ ਹੁੰਦਾ ਯਾਰ ਵੀ ਲੈ ਇੱਕ ਹੋ ਗਿਆ, ਫਿਰ ਤਾਂ ਤੁਸੀਂ ਕਿਸੇ ਹੋਰ ਦਾ ਹੱਕ ਮਾਰ ਰਹੇ ਹੋ।
ਹੂੰ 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 ਬਾਕੀ
ਕੀ ਪਤਾ ਉਹਨਾਂ ਦੀ ਵੀਡੀਓ ਦੇਖ ਕੇ ਕੋਈ ਕਰੋੜਪਤੀ ਵਾਲੇ ਵੀ ਬਣ ਸਕਦੇ, ਟਿਕਟ ਵੀ ਪਾ ਸਕਦਾ ਸੀ।
ਹੂੰ ਬਾਕੀ ਬਾਕੀ ਜੀ।
ਠੀਕ ਹੈ ਨੀ, ਇਹ ਚੀਜ਼ਾਂ ਨੇ।
ਹਾਂ, ਤੁਹਾਡੀ ਵੀਡੀਓ ਅਲੱਗ-ਅਲੱਗ ਚੈਨਲਾਂ ਤੇ ਵਾਇਰਲ ਹੁੰਦੀ, ਤੁਹਾਨੂੰ ਦੇਖ ਕੇ ਕੋਈ ਹੋਰ ਘਰ ਆਉਂਦਾ, ਖਬਰ ਕਿਸੇ ਦੇ ਕਿੰਨੇ ਕਾ ਕਾ ਸਰ ਜਾਣੇ ਸੀਗੇ, ਖਬਰਾਂ ਵੀ ਪੈਸੇ ਕਿੰਨੇ ਕਿੰਨਾ ਕੀ ਔਖਾ ਜਿਨ੍ਹਾਂ ਨੂੰ ਹੁਣ ਪੰਤਾਲੀ ਹਜ਼ਾਰ ਚਾਹੇ ਤੁਹਾਨੂੰ ਰਕਮ ਘੱਟ ਲੱਗਦੀ ਆ। ਜਿਵੇਂ ਪੰਡਤ ਜੀ ਨੇ ਪਹਿਲਾਂ ਕਹਿੰਦਾ ਛੋਟਾ ਨਾਮ ਆ, ਮੈਂ ਕਿਹਾ ਪੰਡਤ ਛੋਟਾ ਨਾਮ ਨਹੀਂਗਾ, ਜਿਹਨੇ ਵਿਚਾਰੇ ਨੇ ਕਦੇ ਹੁਣ ਪੰਜ ਸੌ ਚਾਰ ਸੌ ਦਿਹਾੜੀ ਕਰਦਾ, ਉਹਦੇ ਲਈ ਪੰਤਾਲੀ ਹਜ਼ਾਰ ਪੰਡਤ ਜੀ ਬਹੁਤ ਵੱਡਾ।
ਹਾਂ, ਗੱਲ ਉਹ ਨਹੀਂ ਹੈਗੀ, ਗੱਲ ਵੀਰੇ ਇਹ ਵੀ ਤਿੰਨ ਨਾਮ ਇੱਕ ਡਰਾਅ 'ਚ ਲੱਗੇ ਨੇ। ਇਹ ਵੀ ਦੇਖੋ, ਪਹਿਲਾਂ ਵੀ ਆਪਾਂ ਰਿਕਾਰਡ ਬਣਾ ਰਹੇ ਹਾਂ, ਹੁਣ ਵੀ ਰਿਕਾਰਡ ਹੋਣੇ ਆ।
ਹਾਂ, ਇੱਕੋ ਇਹ ਵੱਡੀ ਗੱਲ ਆ।
ਠੀਕ ਹੈ, ਵੀ ਕੱਲ ਨੂੰ ਫਿਰ ਤੁਸੀਂ ਫੇਰ ਆ ਕੇ ਯਾਰ ਬੰਦੇ ਦੇ ਮੈਂ ਚਿਹਰੇ ਹੀ ਪੜ ਲਏ ਸੀ ਪਹਿਲਾਂ ਹੀ।
ਹੂੰ ਅੱਛਾ।
ਠੀਕ ਹੈ, ਮੈਂ ਪਹਿਲਾਂ ਹੀ ਚਿਹਰੇ ਪੜ ਲਏ ਸੀ ਕਿਉਂ ਬੰਦਾ ਜਿਆਦਾ ਯਾਰ ਵਗੈਰਾ, ਜਾਂ ਤੁਹਾਨੂੰ ਸੰਗ ਸ਼ਰਮਾ ਪੰਡਿਤ ਲਾਟਰੀ ਦੁਕਾਨ ਤੇ ਵੜਦੇ ਨੂੰ ਦੇਖੂਗਾ ਤੁਹਾਨੂੰ ਵੀ ਤੁਸੀਂ ਟਿਕਟ ਪਾਉਣਾ ਹੈ, ਹੁਣ ਤੁਸੀਂ ਉਰੇ ਆਏ ਹੋ, ਪੈਸੇ ਫੜੇ ਨੇ, ਗੁਜ਼ਾਰਾ ਵਗੈਰਾ ਕੁਛ ਹੁੰਦਾ, ਤੁਸੀਂ ਦੇਖਿਆ ਨਹੀਂ ਤੁਹਾਨੂੰ ਵੀ ਪੰਡਤ ਇੱਥੇ ਹੋਰ ਮੈਂ ਕਿਹੜਾ ਵੀਰੇ ਪਾਠ ਕਰਾਉਣਾ ਜਾਂ ਕੋਈ ਇੱਥੇ ਮੈਂ ਫੁੱਟਬਾਲ ਦਾ ਮੈਚ ਲਾਇਆ ਆਉਂਦੇ ਤਾਂ ਮੇਰੇ ਕੋਲ ਲਾਟਰੀ ਪਾਉਣੀ ਨੇ, ਠੀਕ ਹੈ।
ਹੂੰ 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 ਸਹੀ ਗੱਲ, ਲੋਟਰੀ ਪਾਉਣੀ ਆਉਂਦੇ ਨੇ।
ਫਿਰ ਜੇ ਤੁਹਾਨੂੰ ਇੰਨੀ ਸ਼ਰਮ ਆ ਤਾਂ ਟਿਕਟ ਪਾਉਣ ਨਾ ਆਓ, ਆਪਾਂ ਸਿੱਧੀਆਂ ਗੱਲਾਂ ਨੇ।
ਹੂੰ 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 ਸੋ ਵਾਕਈ ਜੀ ਤੁਹਾਡਾ ਇਨਾਮ ਲੱਗਦਾ, ਤੁਹਾਡਾ ਨਾਮ ਲੱਗੂਗਾ ਤਾਂ ਪੰਡਿਤ ਜੀ ਕਹਿੰਦੇ ਤੁਹਾਡੀ ਵੀਡੀਓ ਅਸੀਂ ਪਾਵਾਂਗੇ। ਭਾਈ ਜਿਹਨੂੰ ਕਿਸੇ ਨੂੰ ਇਤਰਾਜ਼ ਆ ਨਾ ਇਸ ਚੀਜ਼ ਦਾ ਵੀ ਸਾਡੀ ਵੀਡੀਓ ਪਾਉਣਗੇ, ਬੇਸ਼ੱਕ ਨਾ ਆਓ, ਕਹਿੰਦੇ ਇੱਥੇ ਟਿਕਟ ਲੈਣ ਨਾ ਪਾਉਣ, ਸਾਡੇ ਤੋਂ ਕੋਈ ਉਮੀਦ ਨਾ ਰੱਖੋ।
ਹਾਂ, ਜੇ ਇਨਾਮ ਲੱਗਦਾ ਤਾਂ ਵੀਡੀਓ ਪਾਓ।
ਹਾਂ, ਤੁਹਾਡਾ ਨਾਮ ਲੱਗਦਾ ਚਾਹੇ ਘੱਟ ਲੱਗਦਾ, ਵੱਧ ਜਿੰਨਾ ਵੀ ਲੱਗਦਾ, ਕਿਉਂਕਿ ਲੋਕਾਂ ਨੂੰ ਦੱਸਣਾ ਹੁੰਦਾ ਨਾ ਵੀ ਹਾਂ ਵੀ ਨਾਮ ਲੱਗ ਗਿਆ ਵਿੱਚ। ਲੋਕ ਕਹਿੰਦੇ ਨੇ ਵੀ ਐਵੇਂ ਕਹੀ ਜਾਂਦੇ ਨਾਮ ਲੱਗਦੇ ਲੱਗਦੇ ਨੇ, ਪਰ ਜਿੱਦਾਂ ਦੇ ਪੰਡਿਤ ਜੀ ਆਏ ਨੇ ਉਦੋਂ ਪੰਡਿਤ ਜੀ ਦੱਸ ਦਿਓ ਬਣਾ ਸੌ ਚ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਬਣ ਗਏ?
ਬਾਈ ਜੀ ਤੇਰਾਂ ਲੱਖਪਤੀ ਮਲੇਰਕੋਟਲੇ ਵਾਲੇ ਦਫ਼ਤਰ ਦੀ ਗੱਲ ਕਰ ਰਿਹਾ, ਤੇਰਾਂ ਲੱਖਪਤੀ ਤੇ ਹਜ਼ਾਰ ਰੁਪਏ ਤਾਂ ਪਤਾ ਹੀ ਨਹੀਂ ਕਿੰਨੇ ਕਿੰਨੇ ਹੁਣ, ਜਿਵੇਂ ਤਿੰਨੇ ਹਜ਼ਾਰ ਪਤੀਆਂ ਚ ਨੇ ਤਾਂ ਆਪਾਂ ਗਿਣਦੇ ਨਹੀਂ ਵਿੱਚ, ਤੇ ਬਾਕੀ ਕਰੋੜਪਤੀ ਤੁਹਾਡੇ ਸਾਹਮਣੇ ਆ, ਇੱਕ ਦਿਨ ਦੇ ਵਿੱਚ ਸਾਬਤ ਕਰ।
ਹੂੰ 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 ਵਾਕਈ
ਅੱਜ ਕੱਲ੍ਹ ਜੇ ਲਿਆ ਪਿਆ ਲਓ ਇੱਕ ਕਰੋੜਪਤੀ ਵਾਲਾ, ਕੱਲ੍ਹ ਨੂੰ ਕਰੋੜ ਵਾਲਾ ਕਹੇ ਤੂੰ ਮੈਂ ਵੀਡੀਓ ਨਹੀਂ ਬਣਾਉਣੀ ਯਾਰ, ਫਿਰ ਦੇਖੋ ਸੋਚ ਕੇ ਦੇਖੋ ਵੀਰੇ, ਆਪਾਂ ਜਿਹੜੀ ਗੱਲ ਸਹੀ ਆਪਾਂ ਤਾਂ ਮੂੰਹ ਤੇ ਕਹਿ ਦਿੰਦੇ ਆ।
ਓਕੇ ਜੀ, ਇਹ ਵੀ ਵੱਡੀ ਗੱਲ ਆ। ਦਿਲ ਦਿਲ ਤੇ ਲੱਗੀ ਗੱਲ ਤੁਹਾਡੇ ਹਨਾ। ਹਾਂ ਚਲੋ ਹੁਣ ਮਾੜਾ ਤੁਹਾਨੂੰ ਦੱਸ ਦੱਸ ਦਿਓ ਸਾਡੇ ਫੋਲੋਵਰਾਂ ਨੂੰ ਕੀ ਖਾਸ ਹੈ ਟਿਕਟਾਂ ਦਾ ਥੋੜਾ ਜਿਹਾ।
ਖਾਸ ਵੀਰੇ ਰੱਖੜੀ ਬੰਪਰ ਹੈ, ਤਿੰਨ ਸੱਤ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆਹ ਵਾਲਾ, ਇਹਦਾ ਦੂਸਰੀ ਟਿਕਟ ਆ, ਆਹ ਵਾਲਾ ਗਰੰਟਡ ਪ੍ਰਾਈਜ਼ ਸੱਤ ਕਰੋੜ ਦਾ ਰੱਖੜੀ ਬੰਪਰ ਹੈ ਜੀ।
ਹੂੰ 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 ਹੂੰ
ਸੋਲਾਂ ਅਗਸਤ ਨੂੰ ਡਰਾਅ ਨਿਕਲਣ ਜਾ ਰਿਹਾ ਕੁੰਭ ਤੇ ਕੰਨਿਆ ਰਾਸ਼ੀ ਵਿੱਚ।
ਹੂੰ
ਜੋ ਰਾਸ਼ੀ ਯਾਤਰਾ ਬੰਪਰ ਦਾ ਡਰਾਅ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ, ਸਾਡੇ ਕੋਲ ਜਿਹੜੇ ਪ੍ਰਾਈਜ਼ ਲੱਗੇ ਨੇ ਕੁੰਭ ਤੇ ਕੰਨਿਆ 'ਚ ਲੱਗੇ ਨੇ, ਤੇ ਇਹਦੇ ਵਿੱਚ ਵੀਹ ਵੀਹ ਲੱਖ ਦੇ ਪ੍ਰਾਈਜ਼ ਨੇ, ਦਸ ਦਸ ਲੱਖ ਦੇ ਪ੍ਰਾਈਜ਼ ਨੇ, ਪੰਜ ਪੰਜ ਲੱਖ ਦੇ ਪ੍ਰਾਈਜ਼ ਨੇ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ, ਠੀਕ ਹੈ।
ਹੂੰ ਹੂੰ
ਤੇ ਹੋ ਸਕੇ ਕੰਬੋ ਪੈਕ ਪਾ ਕੇ ਜਾਓ, ਉਹਦੇ ਵਿੱਚ ਤੁਹਾਨੂੰ ਵੱਧ ਤੋਂ ਵੱਧ ਟਿਕਟਾਂ ਮਿਲਣਗੀਆਂ, ਵੱਧ ਤੋਂ ਵੱਧ ਡਰਾਅ ਮਿਲਣਗੇ, ਚਾਂਸ ਵੱਧ ਮਿਲਣਗੇ।
ਹੂੰ
ਤੇ ਇਸ ਤੋਂ ਇਲਾਵਾ ਨਾ ਇੱਕ ਰੱਖੜੀ ਵਾਲੇ ਦਿਨ ਨੌ ਤਰੀਕ ਦੀਆਂ ਰੱਖੜੀਆਂ ਨਾ, ਨੌ ਤਰੀਕ ਨੂੰ ਇੱਕ ਆਹ ਵਾਲਾ ਡਰਾਅ ਹੋਣ ਜਾ ਰਿਹਾ, ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਆ, ਠੀਕ ਹੈ।
ਨੌ ਜੀ, ਹੂੰ
ਡੀਅਰ ਲਾਟਰੀ ਆ, ਟਿਕਟ ਜਿਹੜੀ ਪ੍ਰਿੰਟ ਹੋਈ ਆ ਸੰਗਾਲਾ ਸਾਹਿਬ ਸਿਰਫ ਤੇ ਸਿਰਫ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੋਈ, ਚਾਲੀ ਹਜ਼ਾਰ ਟਿਕਟ ਦੇ ਵਿੱਚੋਂ ਨਾਮ ਨਿਕਲਣਾ, ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਆ।
ਸਿਰਫ ਚਾਲੀ ਹਜ਼ਾਰ ਟਿਕਟ।
ਉਸ ਤੋਂ ਬਾਅਦ ਦਸ ਲੱਖ ਆ, ਨੌ ਨੌ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ, ਦੋ ਹਜ਼ਾਰ, ਹੋਰ ਅਨੇਕਾਂ ਦਿਲ ਖਿੱਚਵੇਂ ਨਾਮ।
ਹੂੰ ਵਾਕਈ ਜੀ ਤੁਸੀਂ ਤੁਹਾਡੇ ਵੀ ਦਿਲ ਵਿੱਚ ਕੀ ਆਸ ਆ ਵੀ ਅਸੀਂ ਜੀ
ਹਾਂਜੀ, ਇੱਕ ਤੁਹਾਨੂੰ ਹੋਰ ਦੱਸਦਾ ਜੀ, ਇੱਕ ਗਣੇਸ਼ ਚਤੁਰਥੀ ਬੰਪਰ ਵੀ ਆ ਚੁੱਕਿਆ, ਤਿੰਨ ਕਰੋੜ ਦਾ ਪ੍ਰਾਈਜ਼ ਆ, ਪੰਜਾਬ ਦੇ ਵਿੱਚ ਪਹਿਲੀ ਵਾਰ ਆਇਆ ਗਣੇਸ਼ ਉਤਸਵ ਤੇ ਬੰਪਰ, ਇਹ ਵੀ ਪਾਉਣਾ ਨਾ ਭੁੱਲਿਓ, ਤਿੰਨ ਕਰੋੜ ਦਾ ਗਰੰਟਡ ਪ੍ਰਾਈਜ਼ ਆ।
ਹੂੰ ਹੂੰ
ਤੇ ਇਸ ਤੋਂ ਇਲਾਵਾ ਇੱਕ ਪੰਜਾਬ ਸਰਕਾਰ ਨੇ ਆਹ ਵਾਲੀ ਟਿਕਟ ਕੱਢੀ ਆ, ਪੰਜਾਹ ਲੱਖ ਰੁਪਇਆ ਪ੍ਰਾਈਜ਼ ਆ, ਇਹ ਸਿਰਫ ਤੇ ਸਿਰਫ ਪੰਜਾਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ, ਪੰਜਾਬ ਸਰਕਾਰ ਦੀ ਆ, ਹਜ਼ਾਰ ਰੁਪਏ ਟਿਕਟ ਆ, ਇਨਾਮ ਲੱਗਣ ਦੇ ਚਾਂਸ ਫੁੱਲ ਨੇ।
ਹੂੰ ਹੂੰ
ਯਾਨੀ ਤੁਸੀਂ ਸਾਡੇ ਕੋਲ ਆਉਣਾ, ਕੰਬੋ ਪੈਕ ਨੂੰ ਫੇਲ ਕਰੋ ਤੇ ਇਨਾਮ ਵੀ ਪਹਿਲੇ ਲੱਗਣਗੇ।
ਹੂੰ ਸੋ ਵਾਕਈ ਜੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਹਰ ਇੱਕ ਦੀ ਅੱਜ ਜਿਹੜਾ ਵੀ ਲਾਟਰੀ ਪਾਉਣ ਦਾ ਜਾਂ ਚਾਹਵਾਨ ਆ ਜਾਂ ਜਿਹਨੂੰ ਚਾਅ ਪਾਉਣ ਦਾ, ਪੰਡਿਤ ਲਾਟਰੀ ਮਲੇਰਕੋਟਲਾ ਹਰ ਇੱਕ ਦਾ, ਤੁਸੀਂ ਵੀ ਆ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ। ਬਹੁਤ ਲੋਕਾਂ ਨੇ ਅਜਮਾਈ, ਹਜ਼ਾਰਾਂ ਪਤੀ ਲੱਖਾਂ ਪਤੀ ਬਣੇ ਅਤੇ ਲਗਾਤਾਰ ਬਣ ਰਹੇ ਨੇ। ਇੱਕ ਵਾਰ ਫਿਰ ਲਾਸਟ ਪਰ ਕਹਿ ਦੇਵਾਂ, ਜਿਹਨਾਂ ਨੂੰ ਡਰ ਲੱਗਦਾ ਵੀਡੀਓ ਤੋਂ ਵੀ ਸਾਡਾ ਨਾਮ ਲੱਗ ਗਿਆ ਸੀ ਵੀਡੀਓ ਨਹੀਂ ਪਾਉਣੀ, ਉਹ ਬੇਸ਼ੱਕ ਪੰਡਿਤ ਜੀ ਕੋਲੇ ਲਾਟਰੀ ਪਾਉਣ ਨਾ ਆਉਣ। ਧੰਨਵਾਦ ਜੀ।